ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਤਨਵੀਰ ਹੈ। ਮੈਂ PGI ਹਸਪੀਟਲ ਦੇ ਵਿੱਚ GI ਸਰਜਨ ਹਾਂ। ਅੱਜ ਮੈਂ ਥੋੜ੍ਹਾ ਜਿਹਾ ਦੱਸਣਾ ਚਾਹਾਂਗਾ ਅਲਸਰੇਟਿਵ ਕੋਲਾਈਟਿਸ ਦੇ ਆਪਰੇਸ਼ਨ ਬਾਰੇ। ਅਲਸਰੇਟਿਵ ਕੋਲਾਈਟਿਸ ਨੂੰ ਪੰਜਾਬੀ ਵਿੱਚ ਅਸੀਂ ਸੰਗ੍ਰਹਿਣੀ ਵੀ ਕਹਿੰਦੇ ਹਾਂ। ਸੰਗ੍ਰਹਿਣੀ ਦਾ ਮਤਲਬ ਕਿ ਉਹਨੇ ਸਾਰੀ ਜ਼ਿੰਦਗੀ ਸੰਗ ਰਹਿਣਾ ਹੈ ਬਿਮਾਰੀ ਨੇ। ਉਹ ਇਸ ਕਰਕੇ ਕਿ ਉਹਦੇ ਲਈ ਅੱਜ ਤੱਕ ਨਾ ਤਾਂ ਕੋਈ ਦਵਾਈ ਬਣੀ ਹੈਗੀ, ਨਾ ਹੋਰ ਕੋਈ ਇਲਾਜ ਹੈ ਜਿਹਦੇ ਨਾਲ ਕਿ ਉਹ ਪੂਰੀ ਤਰ੍ਹਾਂ ਠੀਕ ਹੋ ਜਾਵੇ। ਇਹਦੇ ਵਿੱਚ ਵੱਡੀ ਆਂਤੜੀ ਦੇ ਵਿੱਚ ਛਾਲੇ ਬਣ ਜਾਂਦੇ ਨੇ, ਅਲਸਰ, ਜਿਹੜੇ ਕਿ ਬਲੀਡ ਕਰਦੇ ਨੇ ਜਾਂ ਵਾਰ-ਵਾਰ ਲੈਟਰਿਨ ਹੁੰਦੀ ਹੈ, ਡਾਇਰੀਆ ਹੁੰਦਾ ਹੈ। ਤਾਂ ਇਹ ਦੋ ਮੁੱਖ ਲੱਛਣ ਹੁੰਦੇ ਨੇ ਜਿਹੜੇ ਕਿ ਮਰੀਜ਼ ਦੇ ਵਿੱਚ ਹੁੰਦੇ ਆ, ਖੂਨ ਵਗਣਾ ਤੇ ਵਾਰ-ਵਾਰ ਲੈਟਰਿਨ ਹੋਣਾ। ਦਵਾਈਆਂ ਨਾਲ ਇਸ ਦਾ ਇਲਾਜ ਸਿਰਫ ਇੰਨਾ ਹੀ ਹੁੰਦਾ ਹੈ ਕਿ ਸਿੰਪਟੋਮੈਟਿਕ ਰਿਲੀਫ, ਯਾਨੀ ਕਿ ਜੋ ਜੋ ਤਕਲੀਫਾਂ ਹੋ ਰਹੀਆਂ ਹੈ ਉਹਨਾਂ ਦੇ ਵਿੱਚ ਫਰਕ ਪੈ ਜਾਂਦਾ ਹੈ, ਪਰ ਬਿਮਾਰੀ ਕਦੇ ਨਹੀਂ ਠੀਕ ਹੁੰਦੀ। ਔਰ ਬਿਮਾਰੀ ਇਸ ਤਰ੍ਹਾਂ ਦੀ ਹੈ ਕਿ ਵਿੱਚ ਵਿੱਚ ਥੋੜ੍ਹੇ ਦਿਨ ਠੀਕ ਰਹੇਗੀ, ਫਿਰ ਵੱਧ ਜਾਂਦੀ ਹੈ ਜਾਂ ਫਿਰ ਬਹੁਤ ਵੱਧ ਜਾਂਦੀ ਹੈ। ਕਈ ਵਾਰੀ ਦਵਾਈਆਂ ਕੰਮ ਕਰਦੀਆਂ, ਕਈ ਵਾਰੀ ਨਹੀਂ ਕਰਦੀਆਂ। ਆਪਰੇਸ਼ਨ ਅਸੀਂ ਕਦੋਂ ਕਰੀਦਾ ਹੈਗਾ? ਉਹਦੇ ਤਿੰਨ ਚਾਰ ਇੰਡੀਕੇਸ਼ਨਸ ਹੁੰਦੀਆਂ, ਤਿੰਨ ਚਾਰ ਰੀਜ਼ਨ ਹੁੰਦੇ ਆ ਕਰਨ ਦੇ। ਪਹਿਲਾ ਇਹ ਕਿ ਜਦੋਂ ਅਸੀਂ ਦਵਾਈਆਂ ਦੇ ਰਹੇ ਹਾਂ, ਉਹ ਕੰਮ ਹੀ ਨਹੀਂ ਕਰ ਰਹੀਆਂ, ਵੀ ਦਵਾਈਆਂ ਦਾ ਪੂਰਾ ਡੋਜ਼ ਅਸੀਂ ਦੇ ਦਿੱਤਾ, ਉਹਦੇ ਨਾਲ ਕੋਈ ਫਰਕ ਨਹੀਂ ਪਿਆ, ਮਰੀਜ਼ ਦੀ ਹਾਲਤ ਖਰਾਬ ਹੋ ਰਹੀ ਹੈ, ਉਹਦੇ ਵਿੱਚ ਆਪਰੇਸ਼ਨ ਕਰਨਾ ਚਾਹੀਦਾ ਹੈ। ਦੂਸਰਾ ਹੈ ਕਿ ਜਿਹੜੀਆਂ ਅਸੀਂ ਦਵਾਈਆਂ ਦੇ ਰਹੇ ਹਾਂ, ਉਹਨਾਂ ਦਾ ਇੰਨਾ ਹਾਈ ਡੋਜ਼ ਦੇਣਾ ਪੈਂਦਾ ਹੈ ਕਿ ਉਹਨੂੰ ਬੰਦ ਕਰਨਾ ਬਿਲਕੁਲ ਹੀ ਮੁਸ਼ਕਿਲ ਹੋ ਜਾਂਦਾ ਹੈ। ਤੀਸਰਾ ਹੈ ਕਿ ਦਵਾਈਆਂ ਕਿਉਂਕਿ ਬਹੁਤ ਸਟਰੋਂਗ ਹੁੰਦੀਆਂ, ਉਹਨਾਂ ਦਾ ਸਾਈਡ ਇਫੈਕਟ ਹੋਣੇ ਸ਼ੁਰੂ ਹੋ ਜਾਣੇ। ਇਹ ਤਿੰਨਾਂ ਕੰਡੀਸ਼ਨ ਦੇ ਵਿੱਚ ਸਾਨੂੰ ਆਪਰੇਸ਼ਨ ਕਰਨਾ ਪੈਂਦਾ ਹੈ। ਚੌਥਾ ਹੁੰਦਾ ਹੈ, ਇਸ ਬਿਮਾਰੀ ਦੇ ਵਿੱਚ 8 ਸਾਲ ਤੋਂ ਬਾਅਦ 10% ਚਾਂਸ ਹੁੰਦੇ ਆ ਵੀ 100 ਚੋਂ 10 ਮਰੀਜ਼ਾਂ ਦੇ ਵਿੱਚ ਕੈਂਸਰ ਵੀ ਬਣ ਜਾਂਦਾ ਹੈਗਾ। ਜਦੋਂ ਇਹ ਚੀਜ਼ ਹੋਵੇ ਤੇ ਫਿਰ ਸਾਨੂੰ ਆਪਰੇਸ਼ਨ ਕਰਨਾ ਹੀ ਪੈਂਦਾ ਹੈ। ਤਾਂ ਇਹ ਤਿੰਨ ਚਾਰ ਕਾਰਨ ਨੇ ਜਦੋਂ ਕਿ ਆਪਰੇਸ਼ਨ ਦਾ ਰੋਲ ਸਾਹਮਣੇ ਆਉਂਦਾ ਹੈ।